ਇਹ ਬੱਚੇ ਇਸੇ ਤਰ੍ਹਾਂ ਨਹੀਂ ਸੀ, ਇਹਨਾਂ ਦੇ ਸਿਰ ਤੇ ਦਮਾਲੇ ਨਹੀਂ ਸੀ ਜੀ। 2 ਸਾਲ ਪਹਿਲਾਂ ਜੇ ਤੁਸੀਂ ਇਹਨਾਂ ਨੂੰ ਦੇਖੋਗੇ ਤਾਂ ਇਹ ਸਾਰੇ ਘੋਨੇ ਮੋਨੇ ਸੀ, ਇਹਨਾਂ ਦੇ ਸਿਰ ਤੇ ਕਿਸੇ ਦੇ ਦਸਤਾਰ ਨਹੀਂ ਸੀ। ਹੁਣ ਇਹ ਸਾਰੇ ਬੱਚੇ ਤੁਸੀਂ ਦੇਖੋਗੇ ਬਾਣੀ ਨਾਲ ਵੀ ਜੁੜੇ ਹੋਏ ਨੇ। ਸੋ ਬਹੁਤ ਜ਼ਰੂਰੀ ਹੈ ਹਰੇਕ ਗੁਰਦੁਆਰੇ ਵਿੱਚ, ਜ਼ਰੂਰੀ ਨਹੀਂ ਕਿ ਜਿਹੜੇ ਗ੍ਰੰਥੀ ਸਾਹਿਬਾਨ ਨੇ, ਜੋ ਜਿਹੜੇ ਪ੍ਰਬੰਧਕ ਨੇ, ਉਹ ਸਿਰਫ ਮੇਲ ਹੀ ਹੋਣ, ਫੀਮੇਲ ਨੂੰ ਅੱਗੇ ਲਿਆਉਣ ਦੀ ਬਹੁਤ ਲੋੜ ਹੈ ਜੀ।
ਦਸਤਾਰਾਂ ਵੀ ਸਿਖਾਈਆਂ ਜਾਂਦੀਆਂ ਜੀ।
ਫਰੀ?
ਫਰੀ ਜੀ, ਪੜ੍ਹਾਇਆ ਵੀ ਜਾਂਦਾ ਜੀ।
ਅੱਛਾ, ਜਿਹੜੀ ਬਾਬਾ ਫਤਿਹ ਸਿੰਘ ਅਕੈਡਮੀ ਹੈਗੀ ਹੈ, ਇਹ ਉਹਨਾਂ ਬੱਚਿਆਂ ਨੂੰ ਸੰਭਾਲਦੀ ਵੀ ਹੈ, ਸਿੱਖਿਆ ਸਾਰਾ ਕੁਝ ਉਹੀ ਕਰ ਰਹੇ ਆ?
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਬਿਲਕੁਲ ਜਿਹੜੀ ਅਕੈਡਮੀ ਹੈ, ਇਹ 2012 ਤੋਂ ਬਿਲਕੁਲ ਭੇਟਾ ਰਹਿਤ ਜਿਹੜੀਆਂ ਸੇਵਾਵਾਂ ਕਰ ਰਹੀ ਹੈ ਤੇ ਇਸ ਜਗ੍ਹਾ ਤੇ ਲੋੜਵੰਦ ਬੱਚਿਆਂ ਨੂੰ ਹਰ ਤਰ੍ਹਾਂ ਦੀ ਜਿਹੜੀ ਉਹ ਸਹੂਲਤ ਦਿੱਤੀ ਜਾਂਦੀ ਹੈ। ਕੁਝ ਕੁ ਲੋੜਵੰਦ ਪਰਿਵਾਰ ਵੀ ਆਉਂਦੇ ਨੇ, ਉਹਨਾਂ ਨੂੰ ਰਾਸ਼ਨ ਵਗੈਰਾ, ਦਸਤਾਰਾਂ ਵਗੈਰਾ, ਹੋਰ ਬੜਾ ਕੁਝ ਜਿਹੜਾ ਉਹ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਮੁਹੱਈਆ ਕਰਵਾਇਆ ਜਾਂਦਾ ਹੈ।
ਅੱਛਾ, ਕਿੰਨੇ ਕੁ ਬੱਚੇ ਨੇ ਜਿਹੜੇ ਇਸ ਤੁਹਾਡੀ ਅਕੈਡਮੀ ਦੇ ਵਿੱਚ ਹੀ ਰਹਿੰਦੇ ਆ, ਜਿਨ੍ਹਾਂ ਦੀ ਪੜ੍ਹਾਈ ਦਾ ਖਰਚਾ, ਸਾਰਾ ਖਰਚਾ ਜਿਹੜਾ ਤੁਸੀਂ ਆਪ ਹੀ ਕਰਦੇ ਹੋ?
15 ਬੱਚੇ ਨੇ ਜੀ। ਕੁਝ ਕੁ ਬੱਚੇ ਛੁੱਟੀਆਂ ਕਾਰਨ ਘਰ ਗਏ ਹੋਏ ਨੇ ਤੇ ਉਹ ਇਸ ਜਗ੍ਹਾ ਤੇ ਜਿਹੜੇ ਰਹਿ ਕਰਕੇ ਆਪਣੀ ਪੜ੍ਹਾਈ ਤੇ ਹੋਰ ਨਾਲ ਗੁਰਮਤਿ ਦੀ ਜਿਹੜੀ ਪੜ੍ਹਾਈ ਲੈ ਰਹੇ ਨੇ।
ਕੋਈ ਇਹੋ ਜਿਹੇ ਬੱਚੇ ਵੀ ਹੋਣਗੇ ਜਿਨ੍ਹਾਂ ਦੇ ਮਾਪੇ ਨਹੀਂ ਹੈਗੇ, ਇਕੱਲੇ ਲਵਾਰਿਸ ਨੇ ਜਾਂ ਜਿਨ੍ਹਾਂ ਦਾ ਪਰਿਵਾਰ ਦਾ ਕੋਈ ਜੀਅ ਨਹੀਂ ਹੈਗਾ, ਉਹ ਵੀ ਸੰਭਾਲੇ ਹੋਏ ਤੁਸੀਂ?
ਹਾਂਜੀ, ਦੋ ਬੱਚੇ ਹੈਗੇ ਨੇ ਜੀ ਜਿਨ੍ਹਾਂ ਦਾ ਕੋਈ ਵੀ ਨਹੀਂ ਹੈਗਾ, ਮਾਤਾ ਪਿਤਾ ਨਹੀਂ ਹੈਗੇ, ਤੇ ਉਹਨਾਂ ਨੂੰ ਵੀ ਬਾਬਾ ਫਤਿਹ ਸਿੰਘ ਗੱਤਕਾ ਅਕੈਡਮੀ ਨੇ ਆਪਣੀ ਝੋਲੀ ਪਾ ਕਰਕੇ ਉਹਨਾਂ ਦੀ ਸਾਰੀ ਜਿਹੜੀ ਉਹ ਜੀਵਨ ਭਰ ਦੀ ਜਿਹੜੀ ਉਹਨਾਂ ਦੀ ਰੱਖਿਆ ਲਈ ਜ਼ਿੰਮੇਵਾਰੀ ਲਈ ਹੈ।
ਅੱਛਾ, ਇਹ ਜਿੰਨੇ ਵੀ ਬੱਚੇ ਹੈਗੇ ਆ, ਇਹ ਬੱਚਿਆਂ ਨੂੰ ਕਿੰਨੇ ਟਾਈਮ ਸਿਖਲਾਈ ਦਿੱਤੀ ਜਾਂਦੀ ਹੈ ਤੇ ਕੋਈ ਕੰਪੀਟੀਸ਼ਨ ਵੀ ਖੇਡਦੇ ਨੇ, ਇਹ ਜਾਂਦੇ ਨੇ?
ਹਾਂਜੀ, ਹਰ ਕੰਪੀਟੀਸ਼ਨ ਦੇ ਵਿੱਚ ਤੇ ਬਿਲਕੁਲ ਜਿੱਦਾਂ ਨਗਰ ਕੀਰਤਨਾਂ ਦੇ ਵਿੱਚ ਭੇਟਾ ਰਹਿਤ ਹੀ ਬੱਚੇ ਸੇਵਾਵਾਂ ਕਰਕੇ ਆਉਂਦੇ ਨੇ ਜੀ। ਮਾਣ ਮਹਿਸੂਸ ਹੁੰਦਾ ਕਿ ਅਸੀਂ ਸਿੱਖ ਕੌਮ ਦੇ ਜਾਏ ਹਾਂ, ਸਾਡੇ ਵਾਰਸਾਂ ਨੇ ਬੜੇ ਵੱਡੇ ਵੱਡੀਆਂ ਜਿਹੜੀਆਂ ਸਾਡੇ ਲਈ ਕੁਰਬਾਨੀਆਂ ਦਿੱਤੀਆਂ। ਛੋਟੇ ਸਾਹਿਬਜ਼ਾਦੇ ਭਾਈ ਤਾਰੂ ਸਿੰਘ ਜੀ ਬੰਦ-ਬੰਦ ਕਟਵਾਏ, ਭਾਈ ਮਣੀ ਸਿੰਘ ਜੀ ਵਰਗਿਆਂ ਨੇ ਸਾਡੀ ਖਾਤਰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅਸੀਂ ਉਸ ਕੌਮ ਦੇ ਵਾਰਸ ਹਾਂ। ਬੜਾ ਉੱਚਾ ਜਿਹੜਾ ਮਾਣ ਮਹਿਸੂਸ ਹੁੰਦਾ ਇਹ ਦਸਤਾਰ ਸਜਾ ਕਰਕੇ।
ਤੁਸੀਂ ਦੇਖ ਰਹੇ ਹੋ Rozana Spokesman. ਨੌਜਵਾਨ ਬੱਚਿਆਂ ਨੂੰ ਗੱਤਕੇ ਦੇ ਪ੍ਰਤੀ ਜਾਗਰੂਕ ਕਰਨ ਵਾਸਤੇ, ਗੱਤਕੇ ਦੀ ਸਿੱਖਿਆ ਦੇਣ ਵਾਸਤੇ ਬਾਬਾ ਫਤਿਹ ਸਿੰਘ ਅਕੈਡਮੀ ਦਾ ਇੱਕ ਉਪਰਾਲਾ ਪਿਛਲੇ 2 ਸਾਲਾਂ ਤੋਂ ਚੱਲ ਰਿਹਾ ਹੈ। ਪਿੰਡ ਦੇ ਬੱਚਿਆਂ ਬੱਚੀਆਂ ਨੂੰ ਫ੍ਰੀ ਦੇ ਵਿੱਚ ਗੱਤਕੇ ਦੀ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾਂਦੀ ਹੈ। ਇੱਕ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੀ ਪਛਾਣ ਬਣਾਉਣ ਵਾਲੀ ਗੱਤਕਾ ਜਿਹੜੀ ਗੇਮ ਹੈਗੀ ਹੈ, ਬੜੇ ਲੰਬੇ ਸਮੇਂ ਤੋਂ ਖੇਡੀ ਜਾ ਰਹੀ ਹੈ, ਤਾਂ ਹੁਣ ਇਹਦੇ ਵਿੱਚ ਇੱਕ ਵੱਡਾ ਰੁਝਾਨ ਜਿਹੜਾ ਹੈਗਾ ਉਹ ਸਾਹਮਣੇ ਆਇਆ ਹੈ ਨੌਜਵਾਨ ਵਰਗ ਦਾ, ਛੋਟੇ ਬੱਚਿਆਂ ਦਾ, ਛੋਟੀ ਬੱਚੀਆਂ ਦਾ। ਵੱਧ ਤੋਂ ਵੱਧ ਜਿਹੜੇ ਗੱਤਕਾ ਇੱਥੇ ਸਿੱਖਦੇ ਨੇ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਬਾਬਾ ਫਤਿਹ ਸਿੰਘ ਗੱਤਕਾ ਅਕੈਡਮੀ ਦੀ ਤਸਵੀਰਾਂ ਨੇ, ਜਿੱਥੇ ਇਹਨਾਂ ਪਿੰਡ ਦੇ ਬੱਚਿਆਂ ਨੂੰ, ਜਿਹੜੇ ਆਮ ਘਰਾਂ ਦੇ ਬੱਚੇ ਨੇ, ਉਹਨਾਂ ਨੂੰ ਫ੍ਰੀ ਜਿਹੜੀ ਟ੍ਰੇਨਿੰਗ ਹੈ ਉਹ ਦਿੱਤੀ ਜਾ ਰਹੀ ਹੈ।
ਤਾਂ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ, ਇਹ ਗੱਤਕੇ ਦੀਆਂ ਤਸਵੀਰਾਂ ਹੈਗੀਆਂ ਜਿਹੜੇ ਕਿ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਰਣਪ੍ਰੀਤ ਕੌਰ ਜਿਹੜੇ ਮੇਨ ਇੱਥੋਂ ਦੇ ਇੰਸਟ੍ਰਕਟਰ ਹੈਗੇ, ਜਿਹੜੇ ਕਿ ਸਿਖਾਉਂਦੇ ਨੇ, ਤਾਂ ਉਹ ਵੀ ਇੱਥੇ ਇਹਨਾਂ ਸਾਰੇ ਬੱਚਿਆਂ ਨੂੰ ਫ੍ਰੀ ਦੇ ਵਿੱਚ ਸਿੱਖਿਆ ਦਿੰਦੇ ਆ। ਤਾਂ ਗੱਤਕੇ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ ਜਿਹੜੇ ਉਹ ਭਾਗ ਵੀ ਲੈਂਦੇ ਆ, ਬੜੇ ਕੰਪੀਟੀਸ਼ਨ ਵੀ ਹੁੰਦੇ ਆ, ਬੜੇ ਮੈਡਲ ਵੀ ਜਿਹੜੇ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੇ ਉੱਤੇ ਇਹ ਜਿੱਤੇ ਵੀ ਜਾਂਦੇ ਆ। ਤਾਂ ਇਹ ਦੇਖ ਰਹੇ ਹੋ ਤਸਵੀਰਾਂ ਬਾਬਾ ਫਤਿਹ ਸਿੰਘ ਅਕੈਡਮੀ ਦੀਆਂ। ਚੱਕ ਗਿਲਜੇ ਵਾਲਾ ਇਹ ਪਿੰਡ ਹੈਗਾ ਜਿੱਥੇ ਫ੍ਰੀ ਦੇ ਵਿੱਚ ਇਹਨਾਂ ਨੂੰ ਜਿਹੜੀ ਹੈ ਕੋਚਿੰਗ ਉਹ ਦਿੱਤੀ ਜਾਂਦੀ ਹੈ, ਜਿਹੜੀ ਟ੍ਰੇਨਿੰਗ ਇਹਨਾਂ ਬੱਚਿਆਂ ਨੂੰ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ, ਕਿਉਂਕਿ ਗੱਤਕੇ ਦੇ ਵਿੱਚ ਬਹੁਤ ਮੱਲਾਂ ਮਾਰੀਆਂ, ਬੜੀਆਂ ਟੀਮਾਂ ਪੰਜਾਬ ਦੀਆਂ ਜਿਹੜੀਆਂ ਗੱਤਕੇ ਦੇ ਵਿੱਚ ਆਪਣਾ ਯੋਗਦਾਨ ਪਾਇਆ, ਜਿਨ੍ਹਾਂ ਨੇ ਵੱਡੇ ਮੈਡਲ ਜਿੱਤੇ ਨੇ। ਤਾਂ ਇਸ ਕਰਕੇ ਇਹ ਹੁਣ ਪਿੰਡ-ਪਿੰਡ ਦੇ ਵਿੱਚ, ਹਰ ਘਰ ਦੇ ਵਿੱਚ ਜਿਹੜੇ ਨੌਜਵਾਨਾਂ ਤੱਕ ਇੱਕ ਪਹੁੰਚ ਕੀਤੀ ਜਾ ਰਹੀ ਹੈ, ਬੱਚਿਆਂ ਤੱਕ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਉਣਾ, ਗੱਤਕੇ ਦੇ ਨਾਲ ਜੋੜਨਾ, ਗੱਤਕੇ ਦੀ ਵੀ ਇੱਕ ਵੱਖਰੀ ਪਛਾਣ ਜਿਹੜੀ ਹੈ ਉਹ ਬਣ ਚੁੱਕੀ ਹੈ। ਤਾਂ ਸਾਡੇ ਨਾਲ ਰਣਪ੍ਰੀਤ ਕੌਰ ਨੇ ਜਿਹੜੇ ਖਾਲਸਾ ਨੇ, ਜਿਹੜੇ ਇੱਥੇ ਇਹਨਾਂ ਨੂੰ ਸਿਖਾਉਂਦੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਬੜਾ ਵਧੀਆ ਉਪਰਾਲਾ ਹੈਗਾ ਇਹ, ਇਹਨਾਂ ਦਾ ਉਪਰਾਲਾ ਜਿਹੜਾ ਉਹ ਚੱਲ ਰਿਹਾ। ਕਦੋਂ ਸ਼ੁਰੂਆਤ ਹੋਈ ਜੀ ਇਹਦੀ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਮੈਨੂੰ ਤਕਰੀਬਨ 2012 ਤੋਂ ਇਹ ਸੇਵਾਵਾਂ ਜਿਹੜੀਆਂ ਨਿਰੰਤਰ ਕੀਤੀਆਂ ਜਾ ਰਹੀਆਂ ਨੇ, ਪਾਤਸ਼ਾਹ ਸੇਵਾਵਾਂ ਲੈ ਰਹੇ ਨੇ ਜੀ, ਜਿਹਦੇ ਵਿੱਚ ਗੱਤਕਾ, ਗੁਰਮਤ, ਦਸਤਾਰ ਸਿਖਲਾਈ ਦੀਆਂ ਜਿਹੜੀਆਂ ਉਹ ਕਲਾਸਾਂ ਚੱਲ ਰਹੀਆਂ ਨੇ ਜੀ। ਤੇ ਇਸ ਜਗ੍ਹਾ ਤੇ ਪਿੰਡ ਚੱਕ ਗਿਲਜੇ ਵਾਲਾ ਤਕਰੀਬਨ 2 ਸਾਲਾਂ ਤੋਂ ਮੇਰੇ ਵੱਲੋਂ ਜਿਹੜੀ ਉਹ ਭੇਟਾ ਰਹਿਤ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਇਸ ਅਕੈਡਮੀ ਦੇ ਵਿੱਚ ਜਿਹੜੇ ਲੋੜਵੰਦ ਪਰਿਵਾਰਾਂ ਦੇ ਬੱਚੇ ਰਹਿ ਰਹੇ ਨੇ, ਕੁਝ ਕੁ ਬੱਚੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਹੈਗੇ ਜੀ, ਤੇ ਬੜੇ ਸਾਰੇ ਬੱਚੇ ਨੇ ਜਿਹੜੇ ਇਸ ਪਿੰਡ ਦੇ ਨੇ, ਬੜੇ ਨਗਰ ਦੇ ਨੇ, ਹੋਰਾਂ ਨਗਰਾਂ ਤੋਂ ਆ ਕਰਕੇ ਗੱਤਕੇ ਦੀ, ਦਸਤਾਰ ਦੀ, ਗੁਰਮਤ ਦੀ, ਬਾਣੀ ਦੀ ਜਿਹੜੀ ਉਹ ਸਿਖਲਾਈ ਲੈ ਰਹੇ ਨੇ ਜੀ।
ਅੱਛਾ, ਜਿਹੜੀ ਬਾਬਾ ਫਤਿਹ ਸਿੰਘ ਅਕੈਡਮੀ ਹੈਗੀ ਹੈ, ਇਹ ਉਹਨਾਂ ਬੱਚਿਆਂ ਨੂੰ ਸੰਭਾਲਦੀ ਵੀ ਹੈ, ਸਿੱਖਿਆ ਸਾਰਾ ਕੁਝ ਉਹੀ ਕਰਦੇ ਆ?
ਹਾਂਜੀ, ਬਿਲਕੁਲ ਜੀ। ਇਹ ਬਿਲਕੁਲ ਜਿਹੜੀ ਅਕੈਡਮੀ ਹੈ, ਇਹ 2012 ਤੋਂ ਬਿਲਕੁਲ ਭੇਟਾ ਰਹਿਤ ਜਿਹੜੀਆਂ ਸੇਵਾਵਾਂ ਕਰ ਰਹੀ ਹੈ ਤੇ ਇਸ ਜਗ੍ਹਾ ਤੇ ਲੋੜਵੰਦ ਬੱਚਿਆਂ ਨੂੰ ਹਰ ਤਰ੍ਹਾਂ ਦੀ ਜਿਹੜੀ ਉਹ ਸਹੂਲਤ ਦਿੱਤੀ ਜਾਂਦੀ ਹੈ। ਕੁਝ ਕੁ ਲੋੜਵੰਦ ਪਰਿਵਾਰ ਵੀ ਆਉਂਦੇ ਨੇ, ਉਹਨਾਂ ਨੂੰ ਰਾਸ਼ਨ ਵਗੈਰਾ, ਦਸਤਾਰਾਂ ਵਗੈਰਾ, ਹੋਰ ਬੜਾ ਕੁਝ ਜਿਹੜਾ ਉਹ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਮੁਹੱਈਆ ਕਰਵਾਇਆ ਜਾਂਦਾ ਹੈ।
ਅੱਛਾ, ਕਿੰਨੇ ਕੁ ਬੱਚੇ ਨੇ ਜਿਹੜੇ ਇਸ ਤੁਹਾਡੀ ਅਕੈਡਮੀ ਦੇ ਵਿੱਚ ਹੀ ਰਹਿੰਦੇ ਆ, ਜਿਨ੍ਹਾਂ ਦੀ ਪੜ੍ਹਾਈ ਦਾ ਖਰਚਾ, ਸਾਰਾ ਖਰਚਾ ਜਿਹੜਾ ਤੁਸੀਂ ਆਪ ਹੀ ਕਰਦੇ ਹੋ?
15 ਬੱਚੇ ਨੇ ਜੀ। ਕੁਝ ਕੁ ਬੱਚੇ ਛੁੱਟੀਆਂ ਕਾਰਨ ਘਰ ਗਏ ਹੋਏ ਨੇ ਤੇ ਉਹ ਇਸ ਜਗ੍ਹਾ ਤੇ ਜਿਹੜੇ ਰਹਿ ਕਰਕੇ ਆਪਣੀ ਪੜ੍ਹਾਈ ਤੇ ਹੋਰ ਨਾਲ ਗੁਰਮਤ ਦੀ ਜਿਹੜੀ ਪੜ੍ਹਾਈ ਲੈ ਰਹੇ ਨੇ ਜੀ।
ਕੋਈ ਇਹੋ ਜਿਹੇ ਬੱਚੇ ਵੀ ਹੋਣਗੇ ਜਿਨ੍ਹਾਂ ਦੇ ਮਾਪੇ ਨਹੀਂ ਹੈਗੇ, ਇਕੱਲੇ ਲਵਾਰਿਸ ਨੇ ਜਾਂ ਜਿਨ੍ਹਾਂ ਦਾ ਪਰਿਵਾਰ ਦਾ ਕੋਈ ਜੀ ਨਹੀਂ ਹੈਗਾ, ਉਹ ਵੀ ਸੰਭਾਲੇ ਹੋਏ ਤੁਸੀਂ?
ਹਾਂਜੀ, ਦੋ ਬੱਚੇ ਹੈਗੇ ਨੇ ਜੀ ਜਿਨ੍ਹਾਂ ਦਾ ਕੋਈ ਵੀ ਨਹੀਂ ਹੈਗਾ, ਮਾਤਾ ਪਿਤਾ ਨਹੀਂ ਹੈਗੇ, ਤੇ ਉਹਨਾਂ ਨੂੰ ਵੀ ਬਾਬਾ ਫਤਿਹ ਸਿੰਘ ਗੱਤਕਾ ਅਕੈਡਮੀ ਨੇ ਆਪਣੀ ਝੋਲੀ ਪਾ ਕਰਕੇ ਉਹਨਾਂ ਦੀ ਸਾਰੀ ਜਿਹੜੀ ਉਹ ਜੀਵਨ ਭਰ ਦੀ ਜਿਹੜੀ ਉਹਨਾਂ ਦੀ ਰੱਖਿਆ ਲਈ ਜ਼ਿੰਮੇਵਾਰੀ ਲਈ ਹੈ।
ਅੱਛਾ, ਇਹ ਜਿੰਨੇ ਵੀ ਬੱਚੇ ਹੈਗੇ ਆ, ਇਹ ਬੱਚਿਆਂ ਨੂੰ ਕਿੰਨੇ ਟਾਈਮ ਸਿਖਲਾਈ ਦਿੱਤੀ ਜਾਂਦੀ ਹੈ ਤੇ ਕੋਈ ਕੰਪੀਟੀਸ਼ਨ ਵੀ ਖੇਡਦੇ ਨੇ, ਇਹ ਜਾਂਦੇ ਨੇ?
ਹਾਂਜੀ, ਹਰ ਕੰਪੀਟੀਸ਼ਨ ਦੇ ਵਿੱਚ ਤੇ ਬਿਲਕੁਲ ਜਿੱਦਾਂ ਨਗਰ ਕੀਰਤਨਾਂ ਦੇ ਵਿੱਚ ਭੇਟਾ ਰਹਿਤ ਹੀ ਬੱਚੇ ਸੇਵਾਵਾਂ ਕਰਕੇ ਆਉਂਦੇ ਨੇ ਜੀ।
ਕਿਵੇਂ ਦਾ ਮਹਿਸੂਸ ਹੁੰਦਾ ਜਦੋਂ ਕੋਈ ਬੱਚਾ ਮੈਡਲ ਲੈ ਕੇ ਆਉਂਦਾ? ਹਾਲਾਂ ਆਮ ਘਰ ਦਾ ਹੁੰਦਾ, ਉਹਦੀ ਸਪੋਰਟ ਨਹੀਂ ਹੁੰਦੀ, ਤੁਸੀਂ ਸਪੋਰਟ ਕਰਦੇ ਹੋ, ਉਹ ਗੱਤਕੇ 'ਚ ਟ੍ਰੇਨਡ ਹੋ ਜਾਂਦਾ ਪੂਰਾ।
ਜੀ, ਬਹੁਤ ਵਧੀਆ ਮਹਿਸੂਸ ਹੁੰਦਾ ਜੀ, ਮਾਣ ਮਹਿਸੂਸ ਹੁੰਦਾ ਕਿ ਅਸੀਂ ਸਿੱਖ ਕੌਮ ਦੇ ਜਾਏ ਹਾਂ। ਸਾਡੇ ਵਾਰਸਾਂ ਨੇ ਬੜੇ ਵੱਡੇ ਵੱਡੀਆਂ ਜਿਹੜੀਆਂ ਸਾਡੇ ਲਈ ਕੁਰਬਾਨੀਆਂ ਦਿੱਤੀਆਂ। ਛੋਟੇ ਸਾਹਿਬਜ਼ਾਦੇ ਭਾਈ ਤਾਰੂ ਸਿੰਘ ਜੀ ਬੰਦ-ਬੰਦ ਕਟਵਾਏ, ਭਾਈ ਮਣੀ ਸਿੰਘ ਜੀ ਵਰਗਿਆਂ ਨੇ ਸਾਡੀ ਖਾਤਰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਅਸੀਂ ਉਸ ਕੌਮ ਦੇ ਵਾਰਸ ਹਾਂ। ਬੜਾ ਉੱਚਾ ਜਿਹੜਾ ਮਾਣ ਮਹਿਸੂਸ ਹੁੰਦਾ ਇਹ ਦਸਤਾਰ ਸਜਾ ਕਰਕੇ।
ਅੱਛਾ, ਹੁਣ ਇਹ ਜਿੰਨੇ ਬੱਚੇ ਹੈਗੇ ਆ, ਇਹ ਸਮਾਂ-ਸਮੇਂ ਤੇ ਚੇਂਜ ਹੁੰਦੇ ਰਹਿੰਦੇ ਆ, ਨਾਲ ਦੇ ਪਿੰਡਾਂ 'ਚੋਂ ਵੀ ਆਉਂਦੇ ਆ ਜਾਂ ਇਸੇ ਪਿੰਡ ਦੇ ਹੀ ਨੇ?
ਨਹੀਂ, ਸਮੇਂ-ਸਮੇਂ ਤੇ ਬੱਚੇ ਚੇਂਜ ਹੁੰਦੇ ਰਹਿੰਦੇ ਨੇ ਜੀ। ਨਾਲ ਦੇ ਪਿੰਡਾਂ ਤੋਂ ਵੀ ਬੜੇ ਬੱਚੇ ਆਉਂਦੇ ਨੇ, ਦੂਰੋਂ ਦਰਾਡਿਓਂ ਵੀ ਬੜੇ ਬੱਚੇ ਆਉਂਦੇ ਨੇ, ਬਠਿੰਡਾ, ਫਰੀਦਕੋਟ ਏਰੀਆ ਦੇ ਵੀ ਬੱਚੇ ਹੈਗੇ ਨੇ ਤੇ ਹੋਰ ਵੀ ਕਈ ਜ਼ਿਲ੍ਹਿਆਂ ਤੋਂ ਜਿਹੜੇ ਬੱਚੇ ਰਹਿ ਰਹੇ ਨੇ, ਇਸੇ ਪਿੰਡ ਦੇ ਵੀ ਹੈਗੇ ਨੇ ਜੀ।
ਅੱਛਾ, ਬਾਬਾ ਫਤਿਹ ਸਿੰਘ ਅਕੈਡਮੀ ਦਾ ਕੀ ਸੋਚ ਕੀ ਹੈਗੀ, ਅੱਗੇ ਕੀ ਕੁਝ ਕਰਨਾ ਹੈ?
ਸਾਡੀ ਇੱਕ ਹੀ ਸੋਚ ਹੈ ਜੀ ਕਿ ਸਾਡਾ ਹਰ ਬੱਚਾ ਹੋਵੇ ਗੁਰਸਿੱਖ। ਅਸੀਂ ਬੱਚਿਆਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢ ਕਰਕੇ ਊੜੇ ਤੇ ਜੂੜੇ ਦੇ ਨਾਲ ਜਿਹੜਾ ਬੱਚਿਆਂ ਨੂੰ ਜੋੜਨਾ, ਸਾਡਾ ਸਿਰਫ ਤੇ ਸਿਰਫ ਇਹੀ ਮੋਟਿਵ ਹੈ ਜੀ।
ਕੀ ਕਹਿਣਾ ਚਾਹੋਗੇ ਜੀ, ਬਾਬਾ ਫਤਿਹ ਸਿੰਘ ਅਕੈਡਮੀ 'ਚ ਫ੍ਰੀ ਗੱਤਕਾ ਸਿਖਾਇਆ ਜਾਂਦਾ, ਤੁਸੀਂ ਵੀ ਸਿੱਖਦੇ ਹੋ, ਬੜੀਆਂ ਕੁੜੀਆਂ, ਛੋਟੇ ਬੱਚੇ ਵੀ ਸਿੱਖਦੇ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੱਸਣਾ ਚਾਹਾਂਗੀ ਜੀ ਕਿ ਜਿਹੜੇ ਬੱਚੇ ਤੁਸੀਂ ਦੇਖ ਰਹੇ ਹੋ, ਇਹ ਬੱਚੇ ਇਸੇ ਤਰ੍ਹਾਂ ਨਹੀਂ ਸੀ, ਇਹਨਾਂ ਦੇ ਸਿਰ ਤੇ ਦਮਾਲੇ ਨਹੀਂ ਸੀ ਜੀ। 2 ਸਾਲ ਪਹਿਲਾਂ ਜੇ ਤੁਸੀਂ ਇਹਨਾਂ ਨੂੰ ਦੇਖੋਗੇ ਤਾਂ ਇਹ ਸਾਰੇ ਘੋਨੇ ਮੋਨੇ ਸੀ, ਇਹਨਾਂ ਦੇ ਸਿਰ ਤੇ ਕਿਸੇ ਦੇ ਦਸਤਾਰ ਨਹੀਂ ਸੀ। ਹੁਣ ਇਹ ਸਾਰੇ ਬੱਚੇ ਤੁਸੀਂ ਦੇਖੋਗੇ ਬਾਣੀ ਨਾਲ ਵੀ ਜੁੜੇ ਹੋਏ ਨੇ ਤੇ ਬਾਣੇ ਨਾਲ ਵੀ ਜੁੜੇ ਹੋਏ ਨੇ ਜੀ। ਇਹ ਜਿਹੜੀਆਂ ਬੱਚੀਆਂ ਨੇ, ਤੁਸੀਂ ਹੁਣ ਦੇਖ ਸਕਦੇ ਹੋ, ਸਾਰੀਆਂ ਬੱਚੀਆਂ ਨੇ ਜਿਹੜੀਆਂ ਬੇਝਿਜਕ ਇੱਥੇ ਖੇਡ ਰਹੀਆਂ ਨੇ। ਅਗਰ ਇੱਥੇ ਕੋਈ ਮੇਲ ਕੋਚ ਹੁੰਦਾ ਤਾਂ ਕਿਤੇ ਨਾ ਕਿਤੇ ਕੋਈ ਝਿਜਕ ਹੋਣੀ ਸੀ। ਸੋ ਬਹੁਤ ਜ਼ਰੂਰੀ ਹੈ ਹਰੇਕ ਗੁਰਦੁਆਰੇ ਵਿੱਚ, ਜ਼ਰੂਰੀ ਨਹੀਂ ਕਿ ਜਿਹੜੇ ਗ੍ਰੰਥੀ ਸਾਹਿਬਾਨ ਨੇ, ਜੋ ਜਿਹੜੇ ਪ੍ਰਬੰਧਕ ਨੇ, ਉਹ ਸਿਰਫ ਮੇਲ ਹੀ ਹੋਣ। ਫੀਮੇਲ ਨੂੰ ਅੱਗੇ ਲਿਆਉਣ ਦੀ ਬਹੁਤ ਲੋੜ ਹੈ ਜੀ, ਕਿਉਂਕਿ ਜੇ ਫੀਮੇਲ ਹੋਊਗੀ ਤਾਂ ਸਾਡੇ ਵਰਗੀਆਂ ਕੁੜੀਆਂ ਜਿਹੜੀਆਂ ਖੁੱਲ੍ਹ ਕੇ ਆਪਣੀ ਪ੍ਰੋਬਲਮ ਦੱਸ ਸਕਦੀਆਂ ਨੇ, ਖੁੱਲ੍ਹ ਕੇ ਖੇਡ ਸਕਦੀਆਂ ਨੇ। ਸੋ ਜੋ ਇਹ ਬੱਚੇ ਨੇ ਅੱਜ ਖੇਡ ਰਹੇ ਨੇ, ਇਹ ਅੱਗੇ ਜਾ ਕੇ ਨਸ਼ੇ ਵਿੱਚ ਨਹੀਂ ਲੱਗਣਗੇ।
ਯਾਨੀ ਰਣਪ੍ਰੀਤ ਕੌਰ ਖਾਲਸਾ ਜਿਹੜੇ ਨੇ ਕੰਮ ਕਰ ਰਹੇ ਨੇ, ਇਹਨਾਂ ਦਾ ਬੜਾ ਫਾਇਦਾ ਹੈ, ਲੇਡੀ ਕੋਚ ਹੈਗੇ ਆ, ਬੜਾ ਹੀ ਫਰਕ ਪੈਂਦਾ ਇਸ ਚੀਜ਼।
ਬਿਲਕੁਲ ਬਿਲਕੁਲ ਜੀ, ਬਹੁਤ ਜ਼ਿਆਦਾ ਫਾਇਦਾ ਹੈ। ਮੈਂ ਖੁਦ ਇਹਨਾਂ ਨਾਲ ਰਹਿ ਰਹੀ ਹਾਂ, ਇਹਨਾਂ ਦੇ ਨਾਲ ਹੁੰਨੀ ਆ ਜੀ। ਜੇ ਇੱਥੇ ਕੋਈ ਹੋਰ ਹੁੰਦਾ, ਮੇਲ ਕੋਚ ਹੁੰਦਾ ਤਾਂ, ਜਾਂ ਜੋ ਬੀਬੀਆਂ ਤੁਸੀਂ ਦੇਖ ਰਹੇ ਹੋ ਇੰਨੀ ਬੇਝਿਜਕ ਇੱਥੇ ਨਹੀਂ ਖੜ ਸਕਦੀਆਂ ਸੀ।
ਪਰ ਫ੍ਰੀ ਦੇ ਵੀ ਸਿਖਾਉਣਾ ਬੜੀ ਵੱਡੀ ਜ਼ਿੰਮੇਵਾਰੀ ਹੈਗੀ ਜੀ ਫ੍ਰੀ ਸੇਵਾ।
ਬਿਲਕੁਲ ਜੀ, ਫ੍ਰੀ ਸੇਵਾਵਾਂ ਹਰ ਕੋਈ ਨਹੀਂ ਦੇ ਸਕਦਾ, because ਹਰ ਇੱਕ ਬੰਦਾ ਜਿਹੜਾ ਅੱਜ ਕੱਲ੍ਹ ਪੈਸੇ ਪਿੱਛੇ ਭੱਜ ਰਿਹਾ, ਪੈਸੇ ਦੀ ਦੌੜ ਬਹੁਤ ਵੱਡੀ ਹੈ ਜੀ। ਸੋ ਜੋ ਇਹ ਸੇਵਾਵਾਂ ਨੇ ਗੁਰੂ ਸਾਹਿਬ ਲੈ ਸਕਦੇ ਨੇ ਜੀ।
ਜੀ ਬਿਲਕੁਲ, ਗੁਰੂ ਸਾਹਿਬ ਦੀ ਵਜ੍ਹਾ ਦੇ ਨਾਲ ਹੀ ਸਾਰਾ ਕੁਝ ਹੁੰਦਾ। ਬਾਈ ਜੀ, ਸਿੱਖਣ ਆਉਂਦੇ ਹੋ ਗੱਤਕਾ, ਕਿਵੇਂ ਲੱਗਦਾ? ਇਸ ਤੋਂ ਪਹਿਲਾਂ ਇੱਥੇ ਨਹੀਂ ਸੀਗਾ ਕੋਈ ਤੁਹਾਡੇ ਸੈਂਟਰ ਬਣਿਆ ਹੋਇਆ?
ਹਾਂਜੀ, ਪਹਿਲਾਂ ਕੋਈ ਨਹੀਂ ਸੀ। ਪਹਿਲਾਂ ਬਾਬਾ ਜੀ ਰਹਿ ਕੇ ਗਏ ਸੀ, ਉਸ ਤੋਂ ਬਾਅਦ ਬਾਬਾ ਰਣਪ੍ਰੀਤ ਖਾਲਸਾ ਜੀ ਆਏ ਨੇ ਤੇ ਉਸ ਤੋਂ ਬਾਅਦ ਵੀ ਵਧੀਆ ਮਾਹੌਲ ਬਣ ਗਿਆ ਜੀ। ਇਸ ਤੋਂ ਬਾਅਦ ਵਧੀਆ ਮਾਹੌਲ ਬਣ ਗਿਆ ਜੀ ਤੇ ਗੱਤਕੇ ਦੇ ਕੋਚ ਆਏ ਨੇ ਜੀ।
ਦਸਤਾਰ ਵੀ ਸਿਖਾਈ ਜਾਂਦੀ ਹੈ?
ਦਸਤਾਰਾਂ ਵੀ ਸਿਖਾਈਆਂ ਜਾਂਦੀਆਂ ਜੀ।
ਫ੍ਰੀ?
ਫਰੀ ਜੀ, ਪੜ੍ਹਾਇਆ ਵੀ ਜਾਂਦਾ ਜੀ।
ਅੱਛਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਬਾਬਾ ਫਤਿਹ ਸਿੰਘ ਗੱਤਕਾ ਅਕੈਡਮੀ ਹੈ ਜੀ। ਪਹਿਲਾਂ ਆਪਣੇ ਬੱਚੇ ਜਿੰਨੇ ਵੀ ਸੀਗੇ ਪਿੰਡ ਦੇ, ਸਾਰੇ ਕਿਤੇ ਖੇਡਣ ਜਾਂਦੇ ਸੀਗੇ ਬਾਹਰ।
ਰੁਕ ਜਾ, 1 to 1 ਕਰ ਦਿਓ।
ਤੇ ਅੱਗੇ ਨਸ਼ੇ ਵੱਲ ਬਹੁਤ ਜ਼ਿਆਦਾ ਭੱਜ ਰਹੇ ਸਨ। ਹੁਣ ਜਿੰਨੇ ਵੀ ਬੱਚੇ ਆਏ ਨੇ ਆਪਣੇ ਨਾਲ ਆਏ ਜੁੜੇ ਜੀ, ਨਵੇਂ ਬੱਚੇ ਜੁੜੇ ਸਾਰੇ, ਪਹਿਲਾਂ ਕੇਸਾਧਾਰੀ ਨਹੀਂ ਸੀਗੇ, ਕੇਸਾਧਾਰੀ ਜੁੜੇ ਨੇ।
ਅੱਛਾ, ਹੁਣ ਕਿਵੇਂ ਲੱਗਦਾ ਬਈ ਜਦੋਂ ਖੇਡਦੇ ਹੋ ਤੁਸੀਂ?
ਬਹੁਤ ਵਧੀਆ ਲੱਗਦਾ ਜੀ ਬੱਚੇ।
ਲੱਗਦਾ ਮੈਡਲ ਵੀ ਲੈ ਕੇ ਆਉਂਗੇ?
ਹਾਂਜੀ ਸਰ।
ਹੁਣ ਤਾਂ ਇੰਟਰਨੈਸ਼ਨਲ ਲੈਵਲ ਤੇ ਜੀ ਇਹਦੀ ਗੱਤਕਾ ਜਿਹੜਾ ਬਣ ਚੁੱਕੀ ਹੈ ਗੇਮ, ਬੜੀਆਂ ਉਮੀਦਾਂ ਹੁੰਦੀਆਂ ਜਿਹੜੀ ਟੀਮ ਬਣਦੀ ਹੈ, ਕੋਈ ਟੀਮਾਂ ਜਾਂਦੀਆਂ ਆਪਣੀ ਤਿਆਰ ਹੋ ਕੇ ਇੱਥੋਂ?
ਜੀ ਬਿਲਕੁਲ। ਹਾਂਜੀ, ਬਿਲਕੁਲ। ਮੇਰੀ ਖੁਦ ਜਿਹੜੀ ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਹੈ ਜੀ, ਮੈਂ ਗੁਰੂ ਕਾਸ਼ੀ ਯੂਨੀਵਰਸਿਟੀ ਤੋਂ ਆਪਣੀ ਜਿਹੜੀ ਪੋਸਟ ਗ੍ਰੈਜੂਏਸ਼ਨ ਕੀਤੀ, ਉਹਦੇ ਨਾਲ ਮੈਂ ਆਲ ਇੰਡੀਆ ਇੰਟਰ ਯੂਨੀਵਰਸਿਟੀ ਦੇ ਵਿੱਚ ਮੈਡਲ ਪ੍ਰਾਪਤ ਕੀਤਾ। ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਕਿਸੇ ਵੀ ਖੇਡ ਨੂੰ ਗ੍ਰੇਡੇਸ਼ਨ ਦਿੱਤੀ ਜਾਂਦੀ ਹੈ, ਤਾਂ ਉਹਦੇ ਵਿੱਚ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਮੇਰਾ ਜਿਹੜਾ ਬੀ ਗ੍ਰੇਡ ਦਾ ਸਰਟੀਫਿਕੇਟ ਆ ਜਿਹੜਾ ਉਹ ਮਿਲ ਚੁੱਕਿਆ ਹੈ। ਤੇ ਉਹਦੇ ਨਾਲ ਬਹੁਤ ਛੇਤੀ ਇਹਨਾਂ ਬੱਚਿਆਂ ਦੀ ਵੀ ਜਿਹੜੀ ਉਹ ਜੀਵਨ ਦੇ ਵਿੱਚ ਜਿਹੜੀ ਉਹ ਅੱਗੇ ਆਉਣ ਦੇ ਵਿੱਚ ਉਹਨਾਂ ਦਾ ਭਵਿੱਖ ਦੇ ਵਿੱਚ ਵਧੀਆ ਕੰਮ ਕਰੂ। ਤੇ ਸਾਨੂੰ ਵੀ ਇਹ ਉਮੀਦਾਂ ਨੇ, ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਸਦਕਾ ਜੀ ਇੰਟਰਨੈਸ਼ਨਲ ਤੌਰ ਤੇ ਗੱਤਕਾ ਪਹੁੰਚ ਚੁੱਕਿਆ ਤੇ ਅਸੀਂ ਇਸ ਖੇਡ ਨੂੰ ਹੋਰ ਉੱਪਰ ਲੈ ਕੇ ਜਾਣਾ ਤੇ ਇਹਨਾਂ ਬੱਚਿਆਂ ਦਾ ਜਿਹੜਾ ਭਵਿੱਖ ਉਜਾਗਰ ਕਰਨਾ ਹੈ।
ਧੰਨਵਾਦ ਜੀ। ਸੋ ਇਹ ਸਨ ਰਣਪ੍ਰੀਤ ਕੌਰ ਖਾਲਸਾ, ਜਿਹੜੇ ਇੰਸਟ੍ਰਕਟਰ ਨੇ, ਗੱਤਕਾ ਸਿਖਾਉਂਦੇ ਨੇ ਇਹਨਾਂ ਬੱਚੇ ਬੱਚੀਆਂ ਨੂੰ। ਤਾਂ ਬਹੁਤ ਦੂਰੋਂ ਦੂਰੋਂ ਵੀ ਜਿਹੜੇ ਇੱਥੋਂ ਦੇ ਗੱਤਕੇ ਦੀ ਟ੍ਰੇਨਿੰਗ ਲੈ ਕੇ ਜਿਹੜੇ ਬੱਚੇ ਪਹੁੰਚਦੇ ਆ। ਤਾਂ ਸਿੱਧੇ ਤੌਰ ਤੇ ਕਹੀਏ ਤਾਂ ਕਿ ਹੁਣ ਗੱਤਕਾ ਜਿਸ ਤਰੀਕੇ ਨਾਲ ਇੱਕ ਇੰਟਰਨੈਸ਼ਨਲ ਲੈਵਲ ਤੇ ਗੇਮ ਬਣ ਚੁੱਕੀ ਹੈ, ਤਾਂ ਹਰ ਕੋਈ ਇਸ ਦੇ ਵਿੱਚ ਆ ਵੀ ਰਿਹਾ। ਤੇ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਬਠਿੰਡਾ ਦੀ ਗੱਲ ਕਰ ਲਈਏ ਜਾਂ ਹੋਰ ਪੰਜਾਬ ਦੇ ਵੱਖ-ਵੱਖ ਟੀਮਾਂ ਜਿਹੜੀਆਂ ਮੱਲਾਂ ਮਾਰਦੀਆਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣਾ ਨਾਂ ਜਿਹੜਾ ਗੱਤਕੇ ਦਾ ਉਹਦੇ ਵਿੱਚ ਨਾਂ ਕਮਾਉਂਦੀਆਂ ਨੇ, ਤਾਂ ਬਾਬਾ ਫਤਿਹ ਸਿੰਘ ਅਕੈਡਮੀ ਦੇ ਵੀ ਜਿਹੜੇ ਲੋੜਵੰਦ ਬੱਚਿਆਂ ਨੂੰ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਤੇ ਅੱਗੇ ਵੀ ਇਸੇ ਤਰੀਕੇ ਨਾਲ ਇਹ ਕੋਚਿੰਗ ਦਿੰਦੇ ਰਹਿਣਗੇ ਤਾਂ ਕਿ ਚੰਗੇ ਬੱਚੇ ਨਿਕਲ ਕੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਨਾਂ ਜਿਹੜਾ ਰੋਸ਼ਨ ਕਰਦੇ ਰਹਿਣ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।